ਦੋਸਤੋ, ਅਗਰ ਚੌਂਟਿਆਂ ਦੀ ਕੰਡੀਸ਼ਨ ਹਲਕੀ ਹੈ, ਐਂਗਲ ਟੇਢੇ ਹੈ ਤੇ ਵਿੰਗੇ ਹੈ, ਫਿਰ ਤੁਹਾਡੇ ਟਾਇਰ ਨਵੇਂ ਪਾਏ ਨਹੀਂ ਟਿਕ ਪਾਉਣਗੇ, ਕਿਉਂਕਿ ਟਾਇਰਾਂ ਦੇ ਵਿੱਚ ਅਲਾਈਨਮੈਂਟ, ਕੈਂਬਰ, ਕੈਸਟਰ ਤੇ ਟੋਇਨ ਪ੍ਰੋਪਰ ਠੀਕ ਹੋਣੀ ਜ਼ਰੂਰੀ ਹੈ। ਗੋਲੀਆਂ ਦੇ ਬੂਟ ਫਟੇ ਪਏ ਹੋਏ ਹੈ, ਚੌਂਟਿਆਂ ਦੇ ਬੁਸ਼ ਟੁੱਟੇ ਹੋਏ ਹੈ, ਗੱਡੀ ਖੜਕੇਗੀ, ਗੱਡੀ ਸਟੇਬਲ ਨਹੀਂ ਚੱਲੇਗੀ। ਜਦੋਂ ਤੁਸੀਂ ਰੋਡ ਤੇ ਗੱਡੀ ਚਲਾਉਂਦੇ ਹੋ, ਤੁਸੀਂ ਇਕੱਲੇ ਸ਼ਾਕਰ ਪਵਾ ਲੈਂਦੇ ਹੋ ਤੇ ਥੱਲੜਾ ਕੰਮ ਨਹੀਂ ਕਰਾਉਂਦੇ, ਅਧੂਰਾ ਕਰਾਉਂਦੇ ਹੋ, ਤੇ ਓਨਾ ਚਿਰ ਟਾਇਰ ਖਾਣੋਂ ਨਹੀਂ ਹਟੂਗੀ। ਬੜੇ ਸਾਰੇ ਦੋਸਤਾਂ ਦੇ ਸਵਾਲ ਹੁੰਦੇ ਆ ਜੀ, ਅਸੀਂ ਆਹ ਫਲਾਨਾ ਕੰਮ ਕਰਾ ਲਿਆ, ਫਲਾਨਾ ਕਰਾ ਲਿਆ, ਫਲਾਨਾ ਕਰਾ ਲਿਆ। ਅਧੂਰਾ ਕੰਮ ਅਧੂਰਾ ਹੀ ਹੁੰਦਾ ਹੈ। ਜਿੰਨਾ ਚਿਰ ਪ੍ਰੋਪਰ ਪੂਰਾ ਕੰਮ ਨਹੀਂ ਹੋਊਗਾ, ਤੁਹਾਡੀ ਗੱਡੀ ਨੂੰ ਰਿਜ਼ਲਟ ਨਹੀਂ ਮਿਲਣਗੇ। ਸੋ ਬੜੀਆਂ ਸਾਰੀਆਂ ਬੇਨਤੀਆਂ ਹਰ ਵਿਅਕਤੀ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਦਾਂ ਲੱਗਦਾ ਹੈ ਵੀ ਨਹੀਂ, ਕਿਸੇ ਨੇ ਨਹੀਂ ਸਮਝਣਾ। ਅੱਜ ਵਿਸ਼ਾ ਸਮਝਾਉਣ ਦਾ ਨਹੀਂ ਹੈ, ਅੱਜ ਵਿਸ਼ਾ ਪੈਸੇ ਕਮਾਉਣ ਦਾ ਬਣ ਚੁੱਕਿਆ ਹੈ। ਜਦੋਂ ਚੌਂਟੇ ਥੱਲੜੇ ਪਾਸਿਓਂ ਐਂਗਲ ਵਿੰਗੇ ਹੋਣ ਤੇ ਇਹ ਸਮਝ ਲਿਓ ਵੀ ਤੁਹਾਡੀ ਰੋਡ ਤੇ ਗੱਡੀ ਟਿਕੇਗੀ ਨਹੀਂ। Preet Motors Moga. ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। YouTube channel ਨੂੰ ਕਰੋ ਸਬਸਕ੍ਰਾਈਬ। ਤੁਸੀਂ ਆਪਣੀ ਗੱਡੀ ਦੇ ਮਕੈਨਿਕ ਕਿਵੇਂ ਬਣ